ਪੰਜਾਬ ਨੰਬਰਦਾਰ ਯੂਨੀਅਨ ਤਹਿਸੀਲ ਮਜੀਠਾ ਦੇ ਪ੍ਰਧਾਨ ਰਣਜੀਤ ਸਿੰਘ ਰਾਜਾ ਨੰਬਰਦਾਰ ਨੂੰ ਲੱਗਿਆ ਸਦਮਾ, ਅਠਾਰਾਂ ਸਾਲ ਦੀ ਉਮਰ ਦੇ ਭਤੀਜੇ ਦੀ ਫ਼ਤਹਿਗੜ੍ਹ ਸ਼ੁਕਰਚੱਕ ਨਹਿਰ ਵਿੱਚ ਡੁੱਬਣ ਨਾਲ ਹੋਈ ਮੌਤ। ਪ੍ਰਾਪਤ ਜਾਣਕਾਰੀ ਅਨੁਸਾਰ ਰਣਜੀਤ ਸਿੰਘ ਰਾਜਾ ਨੰਬਰਦਾਰ ਦਾ ਭਤੀਜਾ ਰਵਿੰਦਰਪਾਲ ਸਿੰਘ ਅਰਸ਼ ਭੁਪਿੰਦਰ ਸਿੰਘ ਸਤਾਰਾਂ ਤਰੀਕ ਨੂੰ ਨਹਿਰ ਵਿੱਚ ਡੁੱਬ ਗਿਆ ਸੀ ਅਤੇ ਪਰਿਵਾਰ ਦੀ ਸਖਤ ਜੱਦੋ-ਜਹਿਦ ਨਾਲ ਤੀਸਰੇ ਦਿਨ ਮਿਲੀ ਮ੍ਰਿਤਕ ਦੀ ਦੇਹ। ਇਸ ਸੰਬੰਧੀ ਮ੍ਰਿਤਕ ਦੇ ਫੁੱਫੜ ਕਰਨੈਲ ਸਿੰਘ ਸਾਬਕਾ ਸਰਪੰਚ ਨੇ ਜਾਣਕਾਰੀ ਸਾਂਝੀ ਕੀਤੀ ਅਤੇ ਦੱਸਿਆ ਕਿ ਰਵਿੰਦਰਪਾਲ ਸਿੰਘ ਸਤਾਰਾਂ ਤਰੀਕ ਵਾਲੇ ਦਿਨ ਵੀਰਵਾਰ ਨੂੰ ਗੱਡੀ ਧੋਣ ਲਈ ਪਾਣੀ ਦੀ ਬਾਲਟੀ ਭਰਨ ਲੱਗਿਆ ਪੈਰ ਤਿਲਕ ਕੇ ਨਹਿਰ ਵਿੱਚ ਗਿਆ ਅਤੇ ਪਾਣੀ ਦੀ ਤੇਜ਼ ਵਹਾਅ ਕਾਰਨ ਪਾਣੀ ਵਿੱਚ ਹੀ ਡੁੱਬ ਕੇ ਰਵਿੰਦਰਪਾਲ ਸਿੰਘ ਦੀ ਮੌਤ ਹੋ ਗਈ ਅਤੇ ਪਰਿਵਾਰ ਜੱਦੋ-ਜਹਿਦ ਨਾਲ ਤੀਸਰੇ ਦਿਨ ਰਵਿੰਦਰਪਾਲ ਸਿੰਘ ਦੀ ਲਾਸ਼ ਮਿਲੀ। ਪਰਿਵਾਰ ਵਿੱਚ ਸੋਗ ਦੀ ਲਹਿਰ, ਪਰਿਵਾਰ ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਨਛੱਤਰ ਪੰਧੇਰ ਅਤੇ ਰਣਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chawinda Devi.
ਹਾਂਜੀ, ਕੀ ਨਾਮ ਜੀ?
ਭਾਈ ਮੇਰਾ ਨਾਂ ਕਰਨੈਲ ਸਿੰਘ ਪਿੰਡ ਫ਼ਤਹਿਗੜ੍ਹ ਸ਼ੁਕਰਚੱਕ।
ਅੱਜ ਜੀ, ਹਾਂਜੀ, ਅੱਜ ਕੀ ਘਟਨਾ ਵਾ- ਵਾਪਰੀ ਹੈ ਜੀ?
ਸਰ, ਅੱਜ ਨਹੀਂ, ਸਤਾਰਾਂ ਤਰੀਕ ਤੋਂ, ਸਤਾਰਾਂ ਸੱਤ ਤੋਂ ਰਵਿੰਦਰਪਾਲ ਸਿੰਘ ਜੋ ਕਿ ਭੁਪਿੰਦਰ ਸਿੰਘ ਦਾ ਬੇਟਾ ਸੀ, ਇਹਦੇ ਪਿਤਾ ਡੈਥ ਹੋਈ।
ਹਾਂਜੀ। ਤੁਸੀਂ ਤੁ- ਅਹ ਤੁਸੀਂ ਕੀ ਲੱਗਦੇ ਜੀ ਮ੍ਰਿਤਕ ਦੇ?
ਮੇਰੇ ਸਾਲੇ ਦਾ ਬੇਟਾ ਹੋਏ।
ਹਾਂਜੀ, ਕੀ ਘਟਨਾ ਵਾਪਰੀ ਜੀ?
ਘਟਨਾ ਸਰ, ਇਹ ਬੱਚੇ ਗਏ ਗੱਡੀ ਧੋਣ ਵਾਸਤੇ ਨਹਿਰ ਤੇ, ਤੇ ਨਹਾਉਂਦੇ ਸਮੇਂ ਨਹਿਰ ਦੇ ਵਿੱਚ ਕਿਤੇ ਬਾਲਟੀ ਪਾਣੀ ਦੀ ਭਰਨ ਗਏ ਗੱਡੀ ਧੋਣ ਲਈ, ਉਹ ਪੈਰ ਫਿਸਲਣ ਦੇ ਕਾਰਨ ਇਹ ਨਹਿਰ ਦੇ ਵਿੱਚ ਜਾ ਡੁੱਬਾ ਵਾ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ।
ਤੇ ਕੋਈ ਅਧਿਕਾਰੀ ਆਇਆ ਜੀ ਮੌਕੇ ਤੇ?
ਉੱਚ ਅਧਿਕਾਰੀ ਕੋਈ ਨਹੀਂ ਮੌਕੇ ਤੇ ਆਇਆ ਤੇ ਪ੍ਰਸ਼ਾਸਨ ਨੂੰ ਮੇਰੇ ਸਾਲੇ ਨੇ ਦੂਜੇ ਨੇ ਅਪੀਲ ਵੀ ਕੀਤੀ ਆ ਵੀ ਪਾਣੀ ਇਹਦਾ ਨਹਿਰ ਦਾ ਘੱਟ ਕੀਤਾ ਜਾਵੇ, ਪਰ ਪਾਣੀ ਕੋਈ ਘੱਟ ਨਹੀਂ ਹੋਇਆ। ਉਹ ਤੇਜ਼ ਵਹਾਅ ਕਰਕੇ ਉਹ ਜ਼ਿਆਦਾ ਵੀ ਪਾਣੀ ਦੇ ਵਿੱਚ ਰੁੜ ਗਿਆ, ਨਹੀਂ ਫੜਿਆ ਗਿਆ।
ਇਹ ਇਹ ਫਿਰ ਕਿੱਦਣ ਡੁੱਬਾ ਜੀ ਤੇ ਕ-
ਇਹ ਸਤਾਰਾਂ ਸੱਤ ਨੂੰ ਡੁੱਬਾ, ਕੋਈ ਇੱਕ ਡੇਢ ਵਜੇ ਦਾ ਟਾਈਮ, ਇੱਕ ਦਾ ਡੇਢ ਦਾ।
ਹਾਂਜੀ।
ਹਾਂਜੀ, ਅੱਜ ਤੀਜੇ ਦਿਨ ਲਾਸ਼ ਮਿਲੀ ਹੈ।
ਅ- ਅੱਛਾ ਜੀ, ਫਿਰ ਕਿੱਦਾਂ ਪਤਾ ਲੱਗਾ ਜੀ ਉਹਨੂੰ?
ਪਤਾ ਉਹਦੇ ਨਾਲ ਜਿਹੜੇ ਮੁੰਡੇ ਨਹਾਉਣ ਗਏ ਸੀਗੇ ਤੇ ਉਹਨਾਂ ਨੇ ਫਿਰ ਸਾਰੀ ਇਹਦੀ ਘਟਨਾ ਦੱਸੀ ਆ ਵੀ ਇਸ ਤਰ੍ਹਾਂ ਇਹ ਪਾਣੀ ਦੀ ਬਾਲਟੀ ਭਰਨ ਲੱਗਾ ਸੀਗਾ ਗੱਡੀ ਧੋਣ ਲਈ, ਉਹ ਪੈਰ ਫਿਸਲਣ ਦੇ ਕਾਰਨ ਇਹਦੀ ਵੀ ਵਿੱਚ ਡੁੱਬ ਪਿਆ ਵਾ।
ਇਹ ਉਹ, ਜਿਹੜਾ ਮ੍ਰਿਤਕ ਜਦੋਂ ਡੁੱਬਿਆ ਜੀ, ਇਹ ਕਿ- ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਗਏ ਤੁਹਾਡੇ ਵੱਲੋਂ ਜਾਂ ਪਰਿਵਾਰ ਵੱਲੋਂ, ਇੱਕ ਫਿਰ ਕਿੱਦਾਂ?
ਹਾਂਜੀ, ਉਪਰਾਲੇ ਸਰ ਕੱਲ੍ਹ ਗੋਤਾਖੋਰ ਵੀ ਇਹ ਮੰਗਾਏ ਸੀਗੇ, ਉਹਨਾਂ ਨੇ ਬੜੀ ਜਦੋਜਹਿਦ ਕੀਤੀ ਪਰ ਉਹ ਨਹੀਂ
ਹਾਂਜੀ। ਗੋਤਾ ਗੋਤੇਖੋਰ ਸਰਕਾਰੀ ਸੀ ਜਾਂ?
ਨਹੀਂ, ਪ੍ਰਾਈਵੇਟ ਸਾਡੇ ਆਪਣੇ ਤੌਰ ਤੋਂ ਮੰਗਾਏ ਗਏ, ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਅਧਿਕਾਰੀ।
ਅੱਛਾ ਜੀ। ਅੱਛਾ ਜੀ।
ਹਾਂਜੀ,
ਤੇ ਹਾਂਜੀ, ਸਰਕਾਰੀ ਅਧਿਕਾਰੀ ਕੋਲ ਕੋਈ ਨਹੀਂ?
ਕੋਈ ਕੋਈ ਨਹੀਂ ਵੜਿਆ।
ਤੁਸੀਂ ਅਪਰੋਚ ਕੀਤੀ ਹੈ ਜੀ ਸਰਕਾਰੀ ਅਧਿਕਾਰੀ?
ਹਾਂ, ਮੈਂ ਅਪਰੋਚ ਕੀਤੀ ਪਰ ਕੋਈ ਨਹੀਂ ਆਇਆ ਜੀ, ਸਰਕਾਰ ਵੱਲੋਂ ਕੋਈ ਨਹੀਂ ਆਇਆ।
ਅੱਛਾ ਜੀ। ਹੂੰ, ਠੀਕ।